ਪਿਆਰਿਓ, ਜਦੋਂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਹਿੰਦੂ ਧਰਮ ਦੀ ਖਾਤਰ ਦਿੱਲੀ ਚਾਂਦਨੀ ਚੌਂਕ ਵਿਖੇ ਕੁਰਬਾਨ ਹੋਏ ਨਾ, ਮੇਰੇ ਪਾਤਸ਼ਾਹ ਜੀ ਦਾ ਸੀਸ ਲੈ ਕਰਕੇ ਭਾਈ ਜੈਤਾ ਜੀ ਆਨੰਦਪੁਰੀ ਦੀ ਧਰਤੀ ਤੇ ਪੁੱਜੇ। ਮੇਰਾ ਕਲਗੀਆਂ ਵਾਲਾ ਬਾਪੂ ਖੜੋਤਾ ਏ ਅਕਾਲ ਬੁੰਗੇ ਦੇ ਉੱਪਰ। ਮੇਰੇ ਬਾਜਾਂ ਵਾਲੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਜੈਤਾ ਜੀ ਇੱਧਰ ਆਓ ਤੇ ਮੈਨੂੰ ਦਿੱਲੀ ਦੇ ਹਾਲਾਤ ਦੱਸੋ। ਭਾਈ ਜੈਤਾ ਜੀ ਨੇ ਰੋ ਰੋ ਕੇ ਦੱਸਿਆ, ਤੇਰਾ ਸਿੱਖ ਮਤੀ ਦਾਸ ਜ਼ਾਲਮ ਨੇ ਜਿਉਂਦਾ ਆਰੇ ਨਾਲ ਚੀਰ ਦਿੱਤਾ। ਭਾਈ ਦਿਆਲਾ ਜੀ ਨੂੰ ਜਿਉਂਦਿਆਂ ਉੱਪਰ ਦੀ ਦੇਗ ਵਿੱਚ ਉਬਾਲ ਦਿੱਤਾ ਗਿਆ। ਫਿਰ ਭਾਈ ਸਤੀ ਦਾਸ ਜੀ ਨੂੰ ਜਿਉਂਦਿਆਂ ਹੀ ਰੂਹ ਵਿੱਚ ਬੰਨ ਕੇ ਸਾੜ ਦਿੱਤਾ ਗਿਆ। ਹੋਰ ਤਾਂ ਹੋਰ ਜ਼ਾਲਮਾਂ ਨੇ ਤਾਂ ਰੱਬ ਦੇ ਸੀਸ ਤੇ ਵੀ ਤਲਵਾਰ ਚਲਾ ਦਿੱਤੀ। ਪਿਆਰੇ ਖਾਲਸਾ ਜੀ, ਇੱਕ ਗੱਲ ਯਾਦ ਰੱਖਿਆ ਜੇ, ਜਦੋਂ ਵੀ ਸਾਨੂੰ ਮਾਰ ਪੈਂਦੀ ਹੈ ਨਾ, ਆਪਣਿਆਂ ਤੋਂ ਮਾਰ ਪੈਂਦੀ। ਸਾਨੂੰ ਆ ਕੇ ਕੋਈ ਬਗਾਨਾ ਨਹੀਂ ਮਾਰਦਾ, ਸਾਡੇ ਆਪਣੇ ਹੀ ਸਾਨੂੰ ਮਾਰਦੇ ਨੇ। ਸ਼ਾਇਰ ਲਿਖਦਾ ਬਈ, ਰੁੱਖ ਰੋ ਪਿਆ ਕੁਹਾੜੇ ਦੇ ਵਿੱਚ, ਦੇਖ ਦਸਤਾ ਓਏ ਟੱਕ ਜੜਾਂ ਨੂੰ ਲਾਇਆ ਤਾਂ ਆਪਣੇ ਨੇ। ਉਹ ਬੁਲਬੁਲ ਰੋ ਪਈ ਮਾਲੀ ਦੇ ਹੱਥ ਵੇਖ ਸੂਈ, ਓ ਸ਼ੇਖ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ। ਓ ਮੁਰਦਾ ਰੋ ਪਿਆ ਬਦਲਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਉਹ ਬਾਜਾਂ ਵਾਲੇ ਦੇ ਪੁੱਤ ਸ਼ਹੀਦ ਹੋ ਗਏ, ਨੀਹਾਂ ਵਿੱਚ ਚਿਣਵਾਇਆ ਤਾਂ ਆਪਣੇ ਨੇ। ਪਰ ਇਹ ਵੀ ਗੱਲ ਨਾ ਭੁੱਲੋ, ਸ਼ਾਇਰ ਕਹਿੰਦਾ ਏ ਬਈ, ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਆ ਪਿੰਜਰੇ ਬੰਦ ਹਮੇਸ਼ਾ ਨੇ ਸ਼ੇਰ ਹੁੰਦੇ। ਉਹਨਾਂ ਕੌਮਾਂ ਨੂੰ ਸਦਾ ਜਹਾਨ ਪੂਜੇ ਜਿਨ੍ਹਾਂ ਕੌਮਾਂ ਦੇ ਮਰਦ ਦਲੇਰ ਹੁੰਦੇ। ਆ ਬੇੜਾ ਕੰਮ ਦਾ ਉਦੋਂ ਹੀ ਗਰਕ ਹੁੰਦਾ ਜਦੋਂ ਆਪਣਾ ਹੀ ਕੋਈ ਗਦਾਰ ਹੋਵੇ। ਵਾਰਸ ਕੌਮ ਦੇ ਜੇਕਰ ਹੋਣ ਚੰਗੇ, ਸਿੱਖ ਕੌਮ ਦੀ ਕਦੇ ਨਾ ਹਾਰ ਹੋਵੇ।